ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਅਸੀਂ ਹੈਂਡ ਵਰਕ ਦਾ ਸੂਟ ਦਿਖਾਉਣੇ ਆ। ਦੇਖੋ, ਇਹ ਸਾਡਾ ਆਰਡਰ ਤੇ ਤਿਆਰ ਹੋਇਆ ਸੂਟ ਤੇ ਪ੍ਰਿੰਟ ਵਾਲਾ ਸੂਟ ਹੈ। ਦੇਖੋ, ਤੇ ਛੋਟਾ ਛੋਟਾ ਤੇ ਵਰਕ ਹੋਇਆ ਹੋਇਆ ਤੇ ਘੇਰੇ ਦਾ ਡਿਜ਼ਾਈਨ ਹੈ। ਤੇ ਪ੍ਰਿੰਟ ਵਾਲਾ ਕੋਟਨ ਦੇ ਵਿੱਚ ਸੂਟ ਹੈ ਇਹ, ਤੇ ਇਹਦਾ ਪ੍ਰਿੰਟ ਤੇ ਘੇਰੇ ਦਾ ਡਿਜ਼ਾਈਨ ਕੀਤਾ ਹੋਇਆ। ਇਹ ਆਰਡਰ ਤੇ ਕਰਵਾਇਆ। ਜੇ ਤੁਸੀਂ ਵੀ ਕਰਵਾਉਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ ਇਸ ਸੂਟ ਨਾਲ ਦਾ। ਦੇਖੋ, ਬਹੁਤ ਹੀ ਪਿਆਰਾ ਸੂਟ ਹੈ। ਇਹ ਫਿੱਕਾ ਹਰਾ ਤੇ ਗੂੜਾ ਹਰਾ ਹੈ ਤੇ ਇੱਧਰ ਫਿੱਕਾ ਗੁਲਾਬੀ ਤੇ ਗੂੜਾ ਗੁਲਾਬੀ ਹੈ। ਇਹ ਚਾਰ ਕਲਰ ਹੀ ਪਾਏ ਹੈ। ਤੇ ਜੇ ਤੁਸੀਂ ਕਰਵਾਉਣਾ ਹੋਵੇ ਤਾਂ ਆਰਡਰ ਕਰ ਸਕਦੇ ਹੋ। ਜੇ ਹੋਰ ਵੀ ਕੋਈ ਡਿਜ਼ਾਈਨ ਕਰਵਾਉਣਾ ਹੋਵੇ ਤਾਂ ਉਹਦਾ ਵੀ ਆਰਡਰ ਕਰ ਸਕਦੇ ਹੋ ਸਾਨੂੰ। ਤੇ ਜੇ ਪੇਂਟ ਕਰਵਾਉਣਾ ਹੋਵੇ, ਪੇਂਟ ਦਾ ਵੀ ਆਰਡਰ ਕਰ ਸਕਦੇ ਹੋ। ਹੁਣ ਤੁਹਾਨੂੰ ਬਾਹਾਂ ਦਾ ਵਿਖਾਉਂਦੇ ਹਾਂ ਅਸੀਂ ਡਿਜ਼ਾਈਨ। ਇਹ ਘੇਰੇ ਦਾ ਤੇ ਇਹ ਬਾਹਾਂ ਦਾ ਡਿਜ਼ਾਈਨ ਦੇਖੋ, ਇਸ ਤਰ੍ਹਾਂ ਬਾਹਾਂ ਤੇ ਕੀਤਾ ਹੋਇਆ ਡਿਜ਼ਾਈਨ। ਤੇ ਦੂਜੀ ਬਾਂਹ ਤੇ ਵੀ ਡਿਜ਼ਾਈਨ ਕੀਤਾ, ਉਹਦਾ ਥੋੜ੍ਹਾ ਜਿਹਾ ਡਿਜ਼ਾਈਨ ਰਹਿੰਦਾ ਇੱਥੇ ਇਹਦੇ ਲਾਉਣ ਵਾਲੀ ਪਾਸੇ, ਤੇ ਇਹ ਤਿਆਰ ਹੈ, ਉਹ ਥੋੜ੍ਹਾ ਜਿਹਾ ਕੰਮ ਰਹਿ ਗਿਆ ਉਹਦਾ। ਤੇ ਘੇਰੇ ਦਾ ਡਿਜ਼ਾਈਨ ਹੈ। ਜੇ ਤੁਸੀਂ ਇਹਦੇ ਨਾਲ ਦਾ ਬਾਏ ਕਰਨਾ ਹੋਵੇ ਤਾਂ ਸੂਟ ਤੁਸੀਂ, ਇਹ ਪਹਿਲਾਂ 500 ਰੇਂਜ ਸੀਗਾ, ਹੁਣ ਇਹਦਾ 700 ਰੇਂਜ ਹੈ, ਤਾਂ ਤੁਸੀਂ ਇਹ ਸੂਟ ਲੈ ਸਕਦੇ ਹੋ। ਤੇ ਜੇ ਹੋਰ ਵੀ ਪੇਂਟ ਜਾਂ ਕਢਾਈ, ਮਸ਼ੀਨੀ ਕਢਾਈ ਜਾਂ ਪੇਂਟ ਕਰਵਾਉਣਾ ਹੋਵੇ ਸੂਟ ਜਾਂ ਹੈਂਡ ਵਰਕ ਦਾ ਕਰਵਾਉਣਾ ਹੋਵੇ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਜੇ ਤੁਸੀਂ ਇਹ ਹੋਰ ਕਲਰ ਦੇ ਸੂਟ ਲੈਣੇ ਆ, ਇਹ ਕੋਟਨ ਦਾ ਸੂਟ ਹੈ, ਕੋਟਨ ਦੇ ਹੋਰ ਸੂਟ ਲੈਣੇ ਤਾਂ ਸਾਥੋਂ ਵੀ ਬਾਏ ਕਰ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਪੇਂਟ ਦਾ, ਮਸ਼ੀਨ ਵਰਕ ਦਾ, ਹੈਂਡ ਵਰਕ ਦਾ ਆਰਡਰ ਕਰ ਸਕਦੇ ਹੋ। ਦੁਪੱਟੇ ਪੇਂਟ ਕਰਵਾਉਣੇ ਹੋਣ ਤਾਂ ਦੁਪੱਟਿਆਂ ਦਾ ਕਰ ਸਕਦੇ ਹੋ। ਤੇ ਇਹਦੀ ਰੇਂਜ ਹੁਣ 700 ਰੁਪਏ ਹੈ ਤੇ 700 ਰੁਪਏ 'ਚ ਤੁਸੀਂ ਇਹ ਸੂਟ ਲੈ ਸਕਦੇ ਹੋ। ਦੁਪੱਟਾ ਇਹਦੇ ਨਾਲ ਕਿਹੋ ਜਿਹਾ ਵੀ ਕਰਵਾ ਲਓ। ਚਲੋ ਜੀ, ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਘੰਟੀ ਬਟਨ ਜ਼ਰੂਰ ਦਬਾਉਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।